ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਆਪਾਂ ਤੁਹਾਨੂੰ ਬਾਈ ਦਿਖਾਉਂਦੇ ਆਂਗੇ Dragon fruit ਦੀ ਖੇਤੀ। ਤੇ ਇਹ ਇਹ Farm ਹੈਗਾ ਜੀ ਸਾਡੇ ਪਿੰਡ ਨਥਾਣਾ, ਜ਼ਿਲ੍ਹਾ ਬਠਿੰਡਾ ਤੇ ਪੰਜਾਬ। ਤੇ ਤੁਹਾਨੂੰ ਬਾਈ ਸਾਰਾ ਪਹਿਲਾਂ ਨੂੰ ਦਿਖਾਉਂਦੇ ਆ ਤੇ ਤੇ ਪੁੱਛਦੇ ਆ ਬਾਈ ਤੋਂ, ਸੁੱਚੇ ਤੋਂ, ਵੀ ਇਹਦਾ ਬਾਈ ਜੀ ਕਿੰਨਾ ਖਰਚਾ ਤੇ ਕਿੰਨੇ ਪੋਲ ਪੈਂਦੇ, ਆਪਾਂ ਸਾਰਾ ਦੱਸਦੇ ਆ। ਤੇ ਪਹਿਲਾਂ ਵੀ ਆਪਾਂ video ਪਾਈ ਸੀ ਇੱਕ ਚਮਕੌਰ ਸਿੰਘ ਦੀ ਪੂਲੀ ਤੋਂ ਇੱਕ ਕਿਸਾਨ ਨੇ, ਉਹ ਵੀ ਉਹ ਦੋ ਕਿੱਲਿਆਂ ਦਾ ਉਹਨਾਂ ਦਾ Dragon fruit ਦਾ Farm ਹੈਗਾ। ਤੇ ਇਹ ਬਾਈ ਤੋਂ ਪੁੱਛਦੇ ਹਾਂ ਆਪਾਂ ਤੇ ਕਿੰਨੇ ਏਰੀਏ ਦੇ ਵਿੱਚ ਬਣਿਆ। ਤੇ ਇਹ ਬਾਈ ਕਿੰਨੇ ਏਰੀਏ ਦੇ ਵਿੱਚ ਹੈਗਾ?
ਇਹ ਬਾਈ ਆਪਣਾ ਇੱਕ ਏਕੜ ਹੈ, ਇੱਕ ਏਕੜ ਤੋਂ ਜਾਣੀ ਦੀ ਥੋੜਾ ਜਿਹਾ ਘੱਟ ਹੈ, ਹਾਂ ਇੱਕ ਏਕੜ ਹੀ ਹੈ ਪੂਰਾ।
ਅੱਛਾ, ਇੱਕ ਅੱਛਾ ਇੱਕ ਏਕੜ ਆ। ਤੇ ਇਹਦੇ ਫਿਰ ਖਰਚਾ ਖੁਰਚਾ ਕੀ ਹਿਸਾਬ ਦਾ ਵਾ?
ਹੂੰ। ਖਰਚਾ ਤਾਂ ਬਾਈ ਹਲੇ ਅਸੀਂ ਪੂਰਾ ਤੈਨੂੰ ਐਵੇਂ ਦੱਸਾਂ ਵੀ ਹਨਾ ਕਰਨ ਵਾਲਾ ਕੈਲਕੂਲੇਸ਼ਨ ਹਾਲੇ ਤਾਂ ਖੈਰ ਲੱਗੀ ਤੁਰੇ ਜਾਂਦੇ ਆ।
ਵੀ ਆਈਡੀਆ ਜਾਂ ਮੰਨ ਵੀ ਕਿੰਨੇ ਪੋਲ ਪੈਂਦੇ ਇਹਦੇ 'ਚ?
ਇਹਦੇ 'ਚ ਬਈ ਅੱਡੋ ਅੱਡੀ ਹਿਸਾਬ ਆ, ਕੋਈ ਸਾਢੇ ਪੰਜ ਸੌ ਵੀ ਲਾਈ ਜਾਂਦਾ, ਕੋਈ ਪੰਜ ਸੌ ਵੀ ਲਾਈ ਜਾਂਦਾ, ਉਹ ਤਾਂ ਆਪਦੀ ਜਿਵੇਂ ਗਿਣਤੀ ਮਿੰਤੀ ਹੈ ਬਈ।
ਅੱਛਾ, ਠੀਕ ਹੈ, ਠੀਕ ਆ। ਕਿਵੇਂ ਹੁਣ ਆਹ ਪੋਲ ਹੈਗਾ, ਇਹਦੇ ਪੋਲ ਦੇ ਦੋਨੇ ਸਾਈਡ ਲੱਗਦੇ ਆ ਇਹ?
ਚਾਰੇ ਸਾਈਡ ਬਈ ਤੇ ਇੱਧਰ ਵੀ ਲਾ।
ਅੱਛਾ, ਚਾਰੇ, ਇੱਧਰ ਵੀ ਲੱਗ ਗਿਆ, ਇੱਧਰ ਵੀ ਲੱਗ ਗਿਆ, ਤੇ ਆਹ ਉੱਪਰ ਛਤਰੀ ਹੋ ਜਾਣੀ ਆ ਤੇ ਇਹਨੂੰ ਤੁਸੀਂ ਬੰਨੀ ਜਾਂਦੇ ਹੋਗੇ।
ਹਾਂ ਬਈ, ਛੇ ਛਤਰੀ ਹੋ ਗਈ। ਹਾਂ ਬਸ ਇਹ ਨਾਲ ਨਾਲ ਇਸ ਲੋਟਾਂ 'ਚ ਬੰਨਿਆ ਜਾਊਗਾ।
ਤੇ ਠੀਕ ਹੈ। ਤੇ ਇੱਕ ਇਹ ਹੁਣ ਕਿਵੇਂ ਆਹ ਪੋਲ ਤੋਂ ਲੈ ਕੇ ਕਿਵੇਂ ਤੇ ਉਹ ਪੋਲ ਦਾ ਇਹ ਤੁਸੀਂ ਕਿੰਨਾ ਰੱਖਿਆ?
ਇਹ ਬਾਈ ਇਹ ਅੱਠ ਆ, ਅੱਠ ਦਸ ਦਾ ਇਹ ਬਾਇਆ ਗਾ।
ਅੱਛਾ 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 ਅੱਛਾ, ਠੀਕ ਹੈ। ਤੇ ਇੱਧਰ
ਇਹ ਇਹ ਆ ਐਸ ਤੋਂ ਐਸ ਦਾ ਇਹ ਦਸ ਹੈ।
ਦਸ ਵੀ ਉਹਨਾਂ ਟਰੈਕਟਰ ਵੀ ਨੰਗੇ।
ਹਾਂ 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 ਸਾਧਨ ਲੰਘਣ ਜੋਗੇ ਹੈਗੇ।
ਠੀਕ ਆ। ਤੇ ਇਹ ਆਪਾਂ ਇਹ ਕਿਹੜੀ ਪਨੀਰੀ ਫਿਰ ਕਿੱਥੋਂ ਮੰਗਾਈ ਫਿਰ?
ਇਹ ਬਾਈ ਆਪਣੇ ਜਿਹੜੇ ਜਿਨ੍ਹਾਂ ਨੇ ਆਪਾਂ ਨੂੰ ਇਹ ਰੈਕਮੈਂਡ ਕਰੀ ਸੀ ਚੀਜ਼ ਬਾਈ, ਤੇ ਉਹਨਾਂ ਨੇ ਦਵਾਇਆ ਸੀ ਗਾਹਾਂ, ਤੇ ਉਹਨਾਂ ਨੇ ਗਾਹਾਂ ਬ੍ਰਾਂਚ ਬਾਈ ਬਾਹਰੋਂ ਲੈਤੀ ਸੀ ਕਿਤੇ ਹੋਰ ਸਟੇਟ ਤੋਂ, ਉੱਥੋਂ ਉਹਨਾਂ ਨੇ ਉਹ ਕਰਿਆ।
ਅੱਛਾ, ਠੀਕ ਆ, ਠੀਕ ਆ। ਇਹਨਾਂ 'ਚ ਹੋਰ ਵੀ ਵੈਰਾਈਟੀਆਂ ਹੁੰਦੀਆਂ ਹੋਣੀਆਂ, ਕਿਹੜੀ ਕਿਹੜੀ ਵੈਰਾਈਟੀ ਆਪਣੀ
ਇਹ ਬਾਈ ਆਪਣੀ ਸੀ ਵੈਰਾਈਟੀ ਹੈਗੀ।
ਸੀ? ਅੱਛਾ,
ਹਾਂ ਜਿਵੇਂ ਤੁਸੀਂ ਪਹਿਲਾਂ video ਦਿਖਾਈਆਂ ਬਾਈ ਚਮਕੌਰ ਦੀਆਂ, ਹਾਂ ਉਹ ਵੈਰਾਈਟੀ ਹੈ, ਸੀ ਵੈਰਾਈਟੀ।
ਹਾਂ ਹਾਂ ਹਾਂ, ਠੀਕ ਆ। ਤੇ ਇਹ ਇਹੋ ਜਿਹੇ ਫਰੂਟਿੰਗ ਤਾਂ ਇਹਦੀ ਮੇਰੇ ਖਿਆਲ 'ਚ ਅਗਲੇ ਸਾਲ ਤੇ ਆਊ ਨਾ?
ਹਾਂ ਬਈ ਇਹ ਲਾਇਆ ਜਾਂਦਾ ਬਈ ਦੋ ਸਾਲ ਦਾ ਇਹ, ਜਿਵੇਂ ਆਪਾਂ ਨੂੰ ਦੱਸਣ ਮੁਤਾਬਕ
ਠੀਕ ਆ। ਤੇ ਇਹ ਆ ਵਿੱਚ ਇਹਦੇ ਤੁਸੀਂ ਤਾਂ ਲਾਏ ਵੇ ਨਾ ਫਲਦਾਰ?
ਇਹ। ਹਾਂ ਬਈ ਆਪਣੇ ਫਲਦਾਰ ਬੂਝੇ ਲਾਤੇ ਆਪਣੇ।
ਅੱਛਾ, ਕਿਵੇਂ ਉਹ ਸਾਰੇ ਲਾਏ ਵੇ ਨਾ? ਤੇ ਉਹ ਕਿਵੇਂ ਉਧਰੋਂ ਤੁਸੀਂ ਸੀਤਾਫਲ ਲਾਇਆ ਵਿੱਚ, ਵਿੱਚ ਨਿੰਮਾਂ ਲਾਈਆਂ ਗਈਆਂ, ਵੀ ਇਹਦਾ ਕੀ ਕਾਰਨ ਹੈਗਾ?
ਹੂੰ ਹੂੰ ਹਾਂ ਹਾਂ ਬਈ ਹਾਂ ਇਹ ਇਹ ਨਿੰਮ ਇਹ ਨਿੰਮ ਤਾਂ ਲਾਇਆ ਬਈ ਆਪਾਂ ਵੀ ਇਹਦਾ ਹੁਣ ਜਿਵੇਂ ਟੈਂਪਰੇਚਰ ਆਪਣੇ ਹਾਈ ਵਾਲਾ ਹੋ ਜਾਂਦਾ, ਤੇ ਇਹ ਟੈਂਪਰੇਚਰ ਨੂੰ ਮੇਨਟੇਨ ਰੱਖਦੀ ਹੈ।
ਅੱਛਾ ਅੱਛਾ,
ਦੂਜੀ ਗੱਲ ਇਹ ਇਹ ਡੇਕਾਂ ਜਿਹੀਆਂ ਛੇਤੀ ਹੋ ਜਾਂਦੀਆਂ ਬਈ।
ਛੇ ਤੇ ਹੋ ਜਾਣੀਆਂ, ਮੈਨੂੰ ਛਾਂ ਜੀ ਹੋ ਜੂ ਨਾਲੇ ਨਾ।
ਹਾਂ ਛਾਂ ਜੀ ਹੋ ਜੂ, ਤਿੱਤਰ ਫੰਗੀ ਛਾਂ ਜੀ ਹੋ ਜੂ ਇਹਨੂੰ।
ਇਹਨੂੰ ਕਿੰਨਾ ਵੈਸੇ ਟੈਂਪਰੇਚਰ ਚਾਹੀਦਾ ਫਿਰ ਆਪਣੇ ਪੰਜਾਬ 'ਚ ਆਈਡੀਆ ਜਿਹਾ?
ਪੰਜਾਬ 'ਚ ਤਾਂ ਊਂ ਤਾਂ ਬਈ ਆਪਣੀ ਧਰਤੀ ਇਹੋ ਜਿਹੀ ਹੈ ਹਨਾ, ਇੱਥੇ ਤਾਂ ਜਿਹੜੀ ਚੀਜ਼ ਮਰਜ਼ੀ ਬੰਦਾ ਹਾਂ ਲਾ ਦੇ ਉਹ ਵੀ ਹਰਾ ਹੋ ਜਾਂਦਾ।
ਹਾਂ, ਬੰਦਾ ਆਰਾਮ ਦਾ। ਠੀਕ ਹੈ। ਤੇ ਕਿੰਨੇ ਕੁ ਦਿਨਾਂ ਦੇ ਆਪਣੇ ਇਹ ਪਲਾਂਟ ਇਹ?
ਇਹ ਪਲਾਂਟ ਬਈ ਆਪਣੇ ਹੋ ਗਏ ਹੋਣਗੇ ਹੁਣ ਦੋ ਮਹੀਨੇ ਹੋ ਗਏ ਨਾਲੇ ਹੋਣ ਵਾਲੇ।
ਦੋ ਮਹੀਨੇ ਹੋ ਗਏ। ਹਾਂ, ਵੀ ਹੁਣ ਤਾਂ ਹੋ ਗਏ, ਮਤਲਬ ਗਰੋਥ ਹੋਣ ਲੱਗ ਗਈ ਇਹਨਾਂ ਦੀ।
ਹਾਂ ਹੁਣ ਗਰੋਥ ਹੋਣ ਲੱਗ ਗਈ ਵੀ, ਵਿੱਚ ਗਰਮੀ ਵਾਲੀ ਪੈ ਜਾਂਦੀ ਨਾ ਉਦੋਂ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ।
ਹੂੰ,
ਹੁਣ ਜਿਵੇਂ ਛਾਂ ਹੈ ਨਹੀਂ ਇਹਨੂੰ, ਉਹਦੇ ਕਰਕੇ ਪ੍ਰੋਬਲਮ ਆ ਜਾਂਦੀ ਆ।
ਅੱਛਾ, ਉਹਦੇ ਕਰਕੇ ਹੋ ਜਾਂਦੀ
ਅੱਗੇ ਅੱਗੇ ਨਾਲੋਂ ਆਹ ਮੌਸਮ ਆ ਜਿਹੜੇ ਆਹ ਦਿਨ ਹੈ, ਐਤਕੀ ਗਰਮੀ ਬਾਹਲੀ ਕਰੀ ਜਾਂਦਾ, ਤੈਨੂੰ ਪਤਾ ਆਹ ਚਾਰ ਪੰਜ ਦਿਨ ਹੋ ਗਏ ਬਾਹਲੀ ਨਜਾਇਜ਼ ਗਰਮੀ ਆ।
ਜ਼ਿਆਦਾ ਹੋਈ ਜਾਂਦੀ ਹੈ ਨਾ।
ਹੂੰ
ਤੇ ਵਧੀਆ, ਚਲੋ ਇਹ ਮਤਲਬ ਆਪਣੇ ਏਰੀਏ ਦੇ ਵਿੱਚ ਦੋ ਹੀ ਹੈ ਨਾ,
ਹਾਂ, ਆਪਣੇ ਪਿੰਡ, ਹਾਂ ਬਈ, ਹਾਂ ਵੀ ਹਾਂ, ਚਮਕੌਰ ਸਿੰਘ ਆ, ਹਾਂ।
ਆਪਣੇ ਪਿੰਡ 'ਚ ਤੁਸੀਂ ਹੋਗੇ ਤੇ ਅੰਕਲ ਆਪਣੇ ਚਮਕੌਰ ਸਿੰਘ ਆ ਜੀ ਕਿਹੜੇ, ਤੇ ਉਹਨਾਂ ਦਾ ਵੈਸੇ ਦੇਖਿਆ Farm, ਉਹ ਸੈਕਸ ਮਤਲਬ ਉਹ ਉਹ ਵਧੀਆ ਉਹ ਹੋ ਗਿਆ।
ਉਹ ਉਹ ਬ- ਉਹ ਵੀ ਸਕਸੈਸਫੁੱਲ ਹੈਗਾ ਉਹ, ਕਿਉਂ ਉਹ ਪੁਰਾਣੇ ਆ, ਪੁਰਾਣੇ ਖਿਡਾਰੀ ਆ ਉਹ।
ਹਾਂ, ਉਹਨੂੰ ਐਕਸਪੀਰੀਅੰਸ ਨਹੀਂ, ਤੁਹਾਡਾ ਦਾ ਵੀ ਚੱਲ ਪੈਣਾ ਹੌਲੀ ਹੌਲੀ, ਤਾਂ ਮਿਹਨਤ ਦੇ ਕੰਮ ਹੈਗਾ।
ਹਾਂ, ਉਹਨਾਂ ਦੀ ਗਾਈਡਲਾਈਨ ਹੀ ਆ ਬਈ। ਹਾਂ, ਹੂੰ ਹੂੰ।
ਤੇ ਵਧੀਆ ਬਾਈ ਤੁਹਾਡਾ ਉਪਰਾਲਾ ਇਹ, ਤੇ ਕਿਉਂ ਹੁਣ ਆਪਾਂ ਆਹ ਝੋਨਾ ਹੋ ਗਿਆ, ਇਹਨਾਂ ਦੇ ਫਸਲਾਂ ਤੋਂ ਇੱਕ ਬਦਲ ਵੀ ਹੋ ਜਾਂਦਾ ਹੈਗਾ।
ਹਾਂ ਬਈ, ਬਸ ਚੱਲੀ ਜਾਂਦਾ। ਹੂੰ। ਹਾਂ ਬਈ, ਇਹ ਜੇ ਦੇਖਿਆ ਜਾਵੇ ਤਾਂ ਠੀਕ ਹੀ ਹੈ।
ਹਾਂ ਨਹੀਂ ਚਲੋ ਆਇਆ।
ਜਿਵੇਂ ਇਹ ਅਸਲ ਦੇ ਵਿੱਚ ਬਈ ਪਤਾ ਕੀ ਗੱਲ, ਪਹਿਲਾਂ ਜਿਵੇਂ ਹੁਣ ਮੇਰੇ ਵੀ ਕੀੜਾ ਸੀ ਬਈ ਬਾਹਰ ਜਾਣ ਦਾ।
ਹਾਂ ਹਾਂ
ਜਿਵੇਂ ਹੁਣ ਆਪਾਂ ਤੈਨੂੰ ਪਤਾ ਜੇ ਆਪਾਂ ਜਾਂਦੇ ਹਾਂ ਤਾਂ ਆਪਾਂ ਨੂੰ ਘੱਟੋ ਘੱਟ ਤੀਹ ਪੈਂਤੀ ਲੱਖ ਰੁਪਈਆ ਲਾਉਣਾ ਪੈਂਦਾ।
ਹੁੰਦਾ ਹੀ ਯਾਰ, ਲਾਉਣਾ ਪੈਂਦਾ।
ਅਤੇ ਮੇਰੇ ਫੁੱਲ ਕੀੜਾ ਸੀ ਵੀ ਮੈਂ ਵੀ ਜਾਵਾਂ ਬਾਹਰ, ਦੇਖਾਂ ਝੱਟ।
ਹਾਂ
ਅਤੇ ਪਰ ਮੇਰੇ ਜਿਹੜੇ ਭਰਾ ਗਏ ਵਧੀਆ ਸੁੱਖ ਨਾਲ ਚੰਗੇ ਟੱਕਰੇ ਵੇ ਆ। ਇਹ ਵੀ ਇੱਕ ਚੰਗੀ ਗੱਲ ਆ ਵੀ ਜੇ ਤੁਹਾਡੇ ਯਾਰ ਮਿੱਤਰ ਚੰਗੇ ਆ ਤਾਂ ਤੁਹਾਨੂੰ ਨਾ ਤਾਂ ਉਹ ਖਰਾਬ ਹੋਣ ਦੇਣ, ਨਾ ਤੁਹਾਨੂੰ ਮਾੜੀ ਰਾਏ ਦੇਣ, ਠੀਕ ਹੈ।
ਹਾਂ ਚੰਗੇ ਆ ਤਾਂ ਵਧੀਆ ਬਾਈ।
ਹੂੰ। ਅਤੇ ਉਹਦੇ ਵਿੱਚ ਕੀ ਹੋਇਆ, ਇਹ ਰਾਏ ਹੋਈ, ਬਾਹਰ ਦਾ ਸੀਗਾ, ਪੈਸੇ ਲਾਉਂਦੇ ਸੀ, ਇਹ ਐਂ ਵੀ ਨਹੀਂ ਕਹਿੰਦਾ ਵੀ ਪੰਗਾ ਲੈਤਾ ਨਹੀਂ, ਲਏ ਵੀ ਆ।
ਹਾਂ ਹਾਂ ਲੈ ਤਾਂ ਬਾਹਰ ਵੀ ਚਲੋ ਜਾ ਕੇ ਵੀ ਆਏ ਆ।
ਹਾਂ ਹਾਂ, ਜਾ ਕੇ ਵੀ ਆਇਆ ਬਾਈ। ਅਤੇ ਪਰ ਹੁਣ ਜਿੱਥੋਂ ਕੋ ਰਿਜ਼ਲਟ ਕੱਢੇ ਵੀ ਆਪਦੇ ਇੱਥੋਂ ਵਰਗੀ ਸਰਦਾਰੀ ਨਹੀਂ ਬਾਈ।
ਸਰਦਾਰ ਨਹੀਂ, ਸਹੀ ਗੱਲ।
ਇੱਥੇ ਹੁਣ ਆ ਜਾਂਦੇ ਆ ਬਾਗ 'ਚ, ਮੇਰੇ ਨਾਲ ਯਾਰ ਮਿੱਤਰ ਆਏ ਬੈਠੇ ਰਹੇ ਨੇ, ਗੱਲਾਂ ਬਾਤਾਂ ਮਾਰੀ ਨੇ, ਕੋਈ ਫਿਕਰ ਨਹੀਂ। ਅਤੇ ਉੱਥੇ ਆਪਣੇ ਜਿਹੜੇ ਗਏ ਵੇ ਯਾਰ ਮਿੱਤਰ, ਉਹ ਜਦੋਂ ਮਰਜ਼ੀ ਦੇਖ ਲਾ, ਕੰਮ 'ਤੇ ਘਰੇ ਵਾ ਆਹੀ ਕੰਮ ਆ ਉਹਨਾਂ ਕੋਲੇ।
ਨਾਲੇ ਬਾਈ ਤੇਰੇ ਜੀ ਲੱਗਾ ਰਹਿੰਦਾ ਹੈਗਾ।
ਹਾਂ।
ਤੇ ਇੱਕ ਬਾਈ ਆਪਾਂ ਚਲੋ video ਵੱਡੀ ਹੋ ਜਾਂਦੀ ਹੈ, ਤੇ ਆਪਾਂ ਨਾ ਅੱਜ ਸ਼ਾਰਟ ਸ਼ਾਰਟ video ਪਾ ਰਹੇ ਹਾਂਗੇ, ਤੇ ਤੁਸੀਂ ਬਾਈ ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਕਿਸੇ ਵੀਰ ਨੇ ਇਹਦੇ ਬਾਰੇ ਜਾਣਕਾਰੀ ਵੀ ਹੋਈ ਤਾਂ ਕਮੈਂਟ ਕਰਿਓ, ਤਾਂ ਆਪਾਂ ਇਹਦੇ Dragon fruit ਦੀ ਖੇਤੀ ਤੇ ਹੋਰ ਵੀ video ਪਾਵਾਂਗੇ। ਤੇ video ਕਰੋ ਵੱਧ ਤੋਂ ਵੱਧ ਸ਼ੇਅਰ। ਕਿਸੇ ਵੀਰ ਨੇ ਨਵਾਂ ਵੀ ਕੰਮ ਸਟਾਰਟ ਕਰਨਾ ਤੇ ਬਾਈ ਨਾਲ ਗੱਲ ਵੀ ਕੀਤੀ ਸੀ, ਤੇ ਥੋੜੀ ਪੂਰੀ ਫੁੱਲ ਸਪੋਰਟ ਕਰਨਗੇ। ਤੇ video ਕਰੋ ਵੱਧ ਤੋਂ ਵੱਧ ਸ਼ੇਅਰ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।